ਕਾਕੇ, ਕੱਲ੍ਹ ਫੇਰ ਕੇਕ ਕੱਟ ਲਿਆ, ਸਾਨੂੰ ਨਹੀਂ ਖਿਲਾਉਣਾ ਸੀ?
ਭਾਈ, ਤੁਸੀਂ ਆਏ ਹੀ ਨਹੀਂ।
ਲੈ ਆਪਣਾ ਕੇਕ ਦੇਖ ਲਾ, ਕੱਲ੍ਹ ਜਨਮ ਦਿਨ ਸੀ ਮੁੰਡੇ ਦਾ, ਕੱਲੇ ਕੱਲੇ ਨੇ ਕੇਕ ਖਾ ਲਿਆ। ਆ ਚਮਕਦਾ ਬੜਾ, ਮੂੰਹ ਤੇ ਕੀ ਲਾਇਆ? ਫੇਅਰ ਐਂਡ ਲਵਲੀ ਲਾਈ, ਮੰਨ ਜਾ।
ਭਾਈ, ਨਹੀਂ ਲਾਈ।
ਮੰਨ ਜਾ ਤੂੰ, ਫੇਅਰ ਐਂਡ ਲਵਲੀ ਲਾਈ ਆ ਨਾ।
ਭਾਈ, ਵੱਡੇ ਨੇ ਕਹਿੰਦਾ ਓਦਾਂ ਲਾਉਂਦਾ ਹੁੰਦਾ ਆ। ਅੱਜ ਭਾਜੀ ਵੱਡੇ ਵਾਲੀ ਤੇ ਕਹਿੰਦਾ।
ਆ ਦੰਦ ਟੁੱਟੇ ਵਾਲਾ ਵੀ ਆ ਗਿਆ ਵਿੱਚ।
ਕਹਿੰਦਾ ਓਦਾਂ ਲਾਉਂਦਾ ਹੁੰਦਾ ਆ, ਅੱਜ ਨਹੀਂ ਲਾਈ, ਪਰ ਪਹਿਲਾਂ ਭਾਜੀ, ਅੱਜ ਆਇਆ ਦਾ ਹੈਪੀ ਬਰਥਡੇ।
ਉਹ ਨਹੀਂ, ਉਹ ਕਾਕੇ, ਕਿਹੜੀ ਫੇਅਰ ਐਂਡ ਲਵਲੀ, ਕਿਹੜੀ ਡੁਪਲੀਕੇਟ ਲਾਉਂਦਾ ਕਿ ਓਰੀਜਨਲ?
ਭਾਈ, ਲਾਉਂਦਾ ਹੀ।
ਦੱਸ ਦੇ, ਮੰਨਦੇ ਨਹੀਂ ਦੱਸਦਾ। ਰੰਗ ਤੇਰਾ ਸਾਫ਼ ਹੋ ਗਿਆ, ਦੇਖ ਲਾਗੇ ਨਾਲ।
ਇਹ ਕਿ ਟ੍ਰੈਂਡ ਵੀ ਬਹੁਤ ਵਧੀਆ। ਅਰੇ ਦੇ ਦਾ, ਅਰੇ ਦੇ ਦਾ।
ਕੱਲਾ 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 ਹੀ ਕਾਕਾ ਕੇਕ ਖਾ ਗਿਆ।
ਭਾਜੀ, ਕੱਲ੍ਹ ਸਾਨੂੰ ਬੁਲਾਇਆ, ਪੇਸਟਰੀਆਂ ਤੇ ਸਮੋਸੇ ਖਿਲਾਏ।
ਮੈਨੂੰ ਲੱਗਦਾ ਤੁਹਾਨੂੰ ਝੱਗ ਝੁੱਗ ਖਵਾ ਕੇ ਤੋਰ ਦਿੱਤਾ ਕਾਕੇ ਨੇ, ਹਨਾ?
ਭਾਜੀ ਕਰਦਾ। ਭਾਜੀ, ਇਹਦਾ ਕਿ ਟ੍ਰੈਂਡ ਹੋ। ਭਾਜੀ ਨੂੰ ਕਿਆ ਕਰਿਆ?
ਕਿਹੜਾ? ਕਾਕੇ ਨੇ ਕੇਕ ਖਿਲਾਇਆ ਤੁਹਾਨੂੰ?
ਹਾਂਜੀ।
ਓਏ ਥੱਲੇ ਦੇਣਾ ਬੰਦਾ ਸਾਡਾ ਓਏ, ਆ ਕਰਦਾ ਓਏ। ਕੁਸ਼ਤੀ ਚਾਲੂ ਹੋ ਗਈ ਨਾਲ ਹੀ। ਉਹ ਨਹੀਂ, ਨਹੀਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਉਹ ਕੱਪੜੇ ਨਹੀਂ ਲਵੇੜਨੇ ਅੱਜ, ਕੱਪੜੇ ਨਹੀਂ ਲਵੇੜਨੇ। ਉਹ ਮੰਨ, ਮੰਨ ਵੀ ਕਿੱਦਾਂ ਤੈਨੂੰ ਕੇਕ ਖਵਾਇਆ ਕਾਕੇ ਨੇ ਕੱਲ੍ਹ? ਖਵਾਇਆ? ਝੱਗ ਖਵਾਈ ਤੈਨੂੰ ਕੇਕ? ਚਲੋ ਬਈ, ਲਓ ਵੀ ਚੱਲ ਮੁੰਡੇ ਨਿਆਣੇ ਲੱਗੇ ਸਟੰਟ ਕਰਨ, ਚੱਲ ਦੇਖਦੇ ਕਿਹੜਾ ਸਟੰਟ ਕਰਦੇ ਆ। ਚੱਲ ਕਰ ਪੁੱਤ। ਸਾਰੇ ਜਣੇ ਲੱਗ ਪਏ, ਦੇਖਦੇ ਕਿਹੜਾ ਬਾਹਾਂ ਦੇ ਭਾਰ ਚੱਕਦਾ ਆਪਣੇ ਦੇ। ਕਾਕੇ ਦਾ ਕਾਕਾ ਚੱਕ ਲੈਂਦਾ ਵੀ। ਠੀਕ ਆ, ਕੱਲ੍ਹ ਨਾ ਬੰਸ਼ਿਕਾ ਦੇ ਨਾ ਘਰ ਦੇ ਮੂਹਰੇ ਆ ਗਿਆ ਸੱਪ। ਬੰਸ਼ਿਕਾ, ਕਿੱਥੇ ਲੰਘ ਗਿਆ? ਪੈਰ ਤਲੇ? ਪੈਰ ਤੇ ਬਚਾਅ ਹੋ ਗਿਆ ਪੈਰ ਦਾ, ਹਨਾ? ਠੀਕ ਹੈ ਨਾ? ਤੂੰ ਵੀ ਦੇਖਿਆ ਸੱਪ? ਕਿੱਥੇ ਦੇਖਿਆ? ਨਾਲੀ ਵਿੱਚ। ਨਾਲੀ ਵਿੱਚ ਦੇਖਿਆ? ਕਿਹਨਾਂ ਦੇ ਘਰ ਮੂਹਰੇ? ਬੰਸ਼ਿਕਾ ਘਰ ਮੂਹਰੇ। ਤੇ ਤੂੰ ਫੜਿਆ ਨਹੀਂ ਫੇਰ ਪਹਿਲਾਂ ਬੰਦਾ ਸੱਪ? ਲੈ, ਕਿਉਂ ਨਹੀਂ ਤੈਨੂੰ ਆਉਂਦਾ? ਆ ਗਿਆ, ਮਿੱਟੀ ਖਾਣੀ ਆ ਗਈ ਯਾਰ। ਜੀਭਾਂ ਦੇਖ। ਕੋਈ ਕੰਮ ਨਹੀਂ ਇਹਨੂੰ, ਕੋਈ ਕੰਮ ਨਹੀਂ ਬਸ। ਆਹ ਸਾਡੀ ਖੋ ਖੋ ਵਾਲੀ ਟੀਮ ਆ ਜੀ। ਹਾਂਜੀ। ਆ ਵਾਰੀ ਨੂੰ ਤਰਸੀ ਜਾਂਦਾ। ਤੇਰੀ ਵਾਰੀ ਨਹੀਂ ਆਈ ਹਲੇ? ਇਹਨੂੰ ਵੀ ਵਾਰੀ ਦੇ ਦਿਓ ਵਿਚਾਰੇ ਨੂੰ ਕੋਈ। ਉਹ ਤੂੰ ਉੱਠਣ ਦੀ ਪੋਜੀਸ਼ਨ 'ਚ ਰਿਹਾ ਕਰ, ਚੌਂਕੜੇ ਮਾਰ ਕੇ ਥੋੜ੍ਹੀ ਬਹਿਣਾ। ਸ਼ਗਨ ਸਾਰਿਆਂ ਨੇ ਪਿੱਛੇ ਵੀ ਆਓ, ਪਿੱਛੇ ਵੀ ਆਓ। ਨਿਆਣੇ ਸਾਡੇ ਹੈਗੇ ਸੀ ਜ਼ਿਆਦੇ, ਇੱਕ ਲਾਈਨ ਨਾਲ ਨਾ ਵਾਰੀ ਨਹੀਂ ਆਉਂਦੀ ਸੀ ਬੱਚਿਆਂ ਦੀ। ਹੁਣ ਆਪਾਂ ਦੋ ਪਾਰਟ ਕਰ ਦਿੱਤੇ ਇਹਨਾਂ ਦੇ। ਇੱਧਰ ਵੱਖਰੇ ਖੋ ਖੋ ਖੇਲਣ ਲਾਤੇ।
ਇੱਕ ਪਾਰਟੀ ਇੱਧਰ ਚੱਲਦੀ ਪਈ ਆ, ਇੱਕ ਪਾਰਟੀ ਇੱਧਰ ਚੱਲਦੀ ਪਈ ਆ, ਇੱਕ ਪਾਰਟੀ ਵਾਲੀਬਾਲ ਤੇ ਲਾਈ ਆ। ਲਓ ਜੀ, ਗੈਲਰੀ ਖੇਲਣ ਲੱਗ ਪਏ ਨਿਆਣੇ ਹੁਣ ਅੱਜ। ਗੈਲਰੀ ਖੇਲਦੇ ਆ, ਦੇਖਦੇ ਆ ਕਿਹੜਾ ਟੀਮ ਜਿੱਤਦੀ ਆ। ਇਹ ਮਨ ਨੇ ਕਰਤੀ ਇੱਕ ਗੈਲਰੀ। ਕੁੜੀਆਂ ਨੂੰ ਪਤਾ ਹੀ ਨਹੀਂ ਲੱਗਾ, ਤੁਹਾਨੂੰ ਪਤਾ ਹੀ ਨਹੀਂ ਲੱਗਾ। ਅੱਜ ਜੀ ਮੁੰਡੇ ਨੇ ਲਿਆਂਦੀ ਆ ਜੀ ਸਾਈਕਲ ਹੀ ਨਵੀਂ। ਸਾਡੀ ਗਰਾਊਂਡ ਦਾ ਮੁੰਡਾ ਸਾਈਕਲ ਹੀ ਲੈ ਕੇ ਆਇਆ ਨਵੀਂ। ਕਿਹਨੇ ਲੈ ਕੇ ਦਿੱਤੀ ਪੁੱਤ ਤੈਨੂੰ ਸਾਈਕਲ ਹੀ? ਆ ਦਾਦੂ ਨੇ ਸਾਈਕਲ ਹੀ ਲੈ ਕੇ ਦਿੱਤੀ ਨਵੀਂ। ਦੇਖੋ ਸਾਈਕਲ ਹੀ, ਦੇਖੋ ਕਿੰਨੀ ਵਧੀਆ ਮੁੰਡੇ ਦੀ। ਬੋਤਲ ਪਾਣੀ ਟੰਗਣ ਨੂੰ। ਕਿੰਨੇ ਦੀ ਆਈ ਹੈ ਸਾਈਕਲ ਹੀ? ਕਿੰਨੇ ਦੀ ਆਈ ਆ? ਹੋਰ ਤੈਨੂੰ ਕੀ ਮਿਲਿਆ? ਹੋਰ ਦਾਦੂ ਨੇ ਕੀ ਲੈ ਕੇ ਦਿੱਤਾ ਤੇਰੇ ਨੇ? ਵਾਚ। ਮੁੰਡਿਆ ਦਾਦੂ ਆਇਆ ਬਾਹਰੋਂ, ਆ ਗਿਫਟ ਲੈ ਕੇ ਆਇਆ ਲਈ। ਨਾਲੇ ਦਿੱਤੀ ਵਾਚ, ਨਾਲੇ ਦਿੱਤੀ ਆ ਸਾਈਕਲ ਹੀ। ਚੱਲ ਚਲਾ ਕੇ ਦਿਖਾ ਦੇ ਸਾਈਕਲ ਹੀ ਫੇਰ। ਲੈ ਵੀ ਮੋਟੂ ਲੱਗਾ ਸਾਈਕਲ ਹੀ ਚਲਾਉਣ ਹੁਣ। ਮੋਟੂ ਲਾਗੇ ਲਾਗੇ ਗੇੜਾ ਲਾਈਂ, ਕਿਤੇ ਪਰੇ ਨਾ ਚੱਲ ਜੀਂ।
ਉਹ ਤੇਜ਼
ਗੇੜੀ ਲਾਉਂਦਾ, ਗੇੜੀ, ਗੇੜੀ ਲਾਉਂਦਾ। ਹਾਂ, ਹੁਣ ਚੱਕੀ ਨਾ ਇਹਨੂੰ ਤੂੰ। ਅੱਛਾ, ਕਹਿੰਦੇ ਤੂੰ ਸਾਈਕਲ ਹੀ ਬਹੁਤ ਚੱਕਦਾ ਮੋਹਰੇ ਬ੍ਰੇਕ ਲਾ ਕੇ। ਸ਼ਾਬਾਸ਼, ਬਹੁਤ ਸੋਹਣੀ ਪੁੱਤ ਤੇਰੀ ਸਾਈਕਲ ਹੀ ਆ।